ETT 994 ਦੇ ਜਿੰਨੇ ਵੀ ਬੇਰੁਜ਼ਗਾਰ ਸਾਥੀ ਇਸ ਵਕਤ ਜਿਹੜੇ ਲਾਈਵ ਜੁੜੇ ਹੋਏ ਨੇ, ਸੋ ਸਾਰੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਥੀਓ, ਤੁਹਾਨੂੰ ਸਭ ਨੂੰ ਭਲੀ ਭਾਂਤ ਇਹ ਜਾਣਕਾਰੀ ਆ, ਡੇਲੀ ਦੀ ਅਸੀਂ ਅਪਡੇਟ ਵੀ ਦਿੰਨੇ ਆ। ਤੁਹਾਨੂੰ ਸਭ ਨੂੰ ਪਤਾ ਕਿ ਜਿਹੜਾ ਆਪਣਾ ਪ੍ਰੋਟੈਸਟ ਆ, ਆਪਣਾ ਧਰਨਾ, ਪੱਕਾ ਮੋਰਚਾ ਜਿਹੜਾ DPI ਦਫ਼ਤਰ ਜਿਹੜਾ ਮੋਹਾਲੀ ਵਿਖੇ ਜਿਹੜਾ ਅੱਜ 32ਵੇਂ ਦਿਨ ਦੇ ਵਿੱਚ ਜਿਹੜਾ ਦਾਖਲ ਹੋ ਗਿਆ। 32ਵਾਂ ਦਿਨ ਵੀ ਜਿਹੜਾ ਅੱਜ ਪੂਰਾ ਹੋ ਗਿਆ ਤੇ 32 ਦਿਨਾਂ ਦੇ ਕਰੀਬ ਜਿਹੜਾ ਆਪਣਾ ਧਰਨਾ ਚੱਲਦਿਆਂ ਨੂੰ ਹੋ ਗਿਆ। ਤੇ ਉਹਦੇ ਵਿੱਚ ਬਹੁਤ ਸਾਰੇ ਸਾਥੀਆਂ ਨੇ ਸਹਿਯੋਗ ਕੀਤਾ, ਧਰਨੇ ਦੇ ਵਿੱਚ ਵੀ ਪਹੁੰਚੇ ਨੇ। ਉਹਦੇ ਵਿੱਚੋਂ ਆਪਾਂ ਨੇ ਇੱਕ ਦਿਨ ਦਾ ਜਿਸ ਤਰ੍ਹਾਂ ਤਰੀਕੇ ਦੇ ਨਾਲ ਕਾਲ ਦੇ ਕੇ ਵੀ 5 ਸਤੰਬਰ ਨੂੰ ਵੀ ਆਪਾਂ ਕਾਲ ਦਿੱਤੀ। ਉਸ ਤੋਂ ਪਹਿਲਾਂ ਡਿਪਾਰਟਮੈਂਟ ਆਪਣੇ ਨਾਲ ਉਸ ਤਰੀਕੇ ਨਾਲ ਆਨਾਕਾਨੀ ਵੀ ਕਰਦਾ ਸੀ। ਉਸ ਤੋਂ ਬਾਅਦ ਆਪਾਂ ਨੇ ਇਕੱਠੇ ਹੋ ਕੇ ਸਾਰਿਆਂ ਨੇ ਹੰਭਲਾ ਮਾਰ ਕੇ ਬਹੁਤ ਜ਼ਿਆਦਾ ਵੱਡਾ ਇਕੱਠ ਹਜੂਮ ਲੈ ਕੇ ਆਪਾਂ ਇੱਥੇ ਪਹੁੰਚੇ। ਤੇ ਉਸ ਤੋਂ ਬਾਅਦ ਜਿਹੜਾ ਭਜਾਓ ਯਾਰ, ਕਿੰਨਾ ਕਰਕੇ ਰਵਾਂ ਮਾੜਾ ਜਿਹਾ ਬਸ। ਤੇ ਇੱਥੇ ਸਾਰੇ ਸਾਥੀ ਪਹੁੰਚੇ ਤੇ ਉਸ ਤੋਂ ਬਾਅਦ ਜਿਹੜੀ ਆਪਾਂ ਡੇਲੀ ਗੱਲਬਾਤ ਵੀ ਕਰਦੇ ਹਾਂ, ਫਾਈਲ ਦੀ ਗੱਲ ਆ, ਜੋ ਡੀ ਰਿਜ਼ਰਵ ਦੀਆਂ ਪੋਸਟਾਂ ਨੇ ਜਿਹੜੀਆਂ ਬੈਕਲੌਗ ਦੀਆਂ 2994 ਬੈਕਲੌਗ ਦੀਆਂ ਪੋਸਟਾਂ ਨੇ ਤੇ ਪਲੱਸ ਦੂਸਰੀਆਂ ਜਿਹੜੀਆਂ ਬਚਦੀਆਂ ਪੋਸਟਾਂ ਨੇ, ਉਹ ਪੋਸਟਾਂ ਨੂੰ ਲੈਣ ਦੇ ਲਈ ਆਪਣਾ ਜਿਹੜਾ ਸੰਘਰਸ਼ ਆ ਉਹ ਦਿਨ ਪਰ ਦਿਨ ਜਿਹੜਾ ਤੇਜ਼ ਹੁੰਦਾ ਜਾ ਰਿਹਾ ਤੇ ਗਿਣਤੀ ਵੀ ਬਹੁਤ ਸਾਰੇ ਨਵੇਂ ਸਾਥੀ ਜਿਹੜੇ ਜੁੜਦੇ ਜਾ ਰਹੇ ਨੇ, ਕਾਫਲਾ ਜਿਹੜਾ ਦਿਨ ਪਰ ਦਿਨ ਜਿਹੜਾ ਵੱਡਾ ਹੁੰਦਾ ਜਾ ਰਿਹਾ। ਤੇ ਉਸ ਕਾਫਲੇ ਦੇ ਰੂਪ ਦੇ ਵਿੱਚੋਂ ਜਿਹੜਾ ਆਪਣੇ ਸੰਘਰਸ਼ ਦੀ ਆਵਾਜ਼ ਆ ਕਿ ਸਾਨੂੰ ਜਿੰਨੀਆਂ ਵੀ ਬਚਦੀਆਂ ਪੋਸਟਾਂ ਨੇ ਜਲਦੀ ਤੋਂ ਜਲਦੀ ਉਹ ਬਚਦੀਆਂ ਪੋਸਟਾਂ ਦਾ ਸਾਨੂੰ ਬੇਰੁਜ਼ਗਾਰਾਂ ਨੂੰ ਬਚਦੀਆਂ ਪੋਸਟਾਂ ਦਿੱਤੀਆਂ ਜਾਣ ਤੇ ਸਾਨੂੰ ਜੁਆਇਨਿੰਗ ਲੈਟਰ ਦੇ ਕੇ ਜਿਹੜਾ ਸਕੂਲਾਂ 'ਚ ਭੇਜਿਆ ਜਾਵੇ। ਤੇ ਜਿੰਨੀਆਂ ਵੀ ਬਚਦੀਆਂ ਪੋਸਟਾਂ ਨੇ ਉਹ ਡਿਪਾਰਟਮੈਂਟ ਨੇ ਜਿੰਨੀਆਂ ਵੀ ਪੋਸਟਾਂ ਨੇ ਤੇ ਉਹਦੀ ਜਿਹੜੀ ਬਣਦੀ ਸਕਰੂਟਨੀ ਆ ਉਹ ਕੀਤੀ ਜਾਵੇ। ਉਹ ਗੱਲ ਆਪਾਂ ਰਾਤ ਵੀ ਕੀਤੀ ਹੈ ਕਿ ਉਹ ਉਹਨਾਂ ਨੂੰ ਕਰਨੀ ਹੀ ਪੈਣੀ ਹੈ। ਜਦੋਂ ਆਪਣੇ ਸਾਰੀਆਂ ਪੋਸਟਾਂ ਇੱਕ ਵਾਰੀ ਲੈ ਲਈਆਂ ਤਾਂ ਉਹਨਾਂ ਨੂੰ ਜਿਹੜੀ ਸਕਰੂਟਨੀ ਆ ਬਣਦੀ ਉਹ ਕਰਨੀ ਪੈਣੀ ਹੈ। ਤਾਂ ਇਸ ਸਿਲਸਿਲੇ ਦੇ ਚੱਲਦੇ ਹੋਏ ਅੱਜ ਵੀ ਆਪਣੀ ਮਾਨਯੋਗ ਸਿੱਖਿਆ ਸਕੱਤਰ ਮੈਮ ਜੀ ਨਾਲ ਮੀਟਿੰਗ ਹੋਈ ਤੇ ਮੀਟਿੰਗ ਦੇ ਵਿੱਚ ਉਹ ਚਲੋ ਕਿਉਂਕਿ ਪਿਛਲੇ ਹਫਤੇ ਸ਼ੁੱਕਰਵਾਰ ਨੂੰ ਵੀ ਮੀਟਿੰਗ ਹੋਈ ਸੀਗੀ ਸਿੱਖਿਆ ਸਕੱਤਰ ਮੈਮ ਨਾਲ ਤੇ ਉਸ ਤੋਂ ਬਾਅਦ ਅੱਜ ਵੀ ਜਿਹੜੀ ਮੀਟਿੰਗ ਹੋਈ ਆ ਉਹਦੇ ਵਿੱਚ ਕਿਉਂਕਿ ਦਿਨ ਜਿਹੜੇ ਵਰਕਿੰਗ ਡੇ ਦੋ ਸੀਗੇ, ਇੱਧਰੋਂ ਮਤਲਬ ਪ੍ਰਸ਼ਾਸਨ ਤੇ ਜਿਹੜਾ ਪ੍ਰੈਸ਼ਰ ਸੀਗਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਆਪਾਂ ਇੱਕ ਇੱਕ ਦਿਨ ਦਾ ਜਿਹੜਾ ਵੱਡਾ ਇਕੱਠ ਰੱਖਣ ਜਾ ਰਹੇ ਹਾਂ, ਸਾਰੇ ਤੁਹਾਨੂੰ ਐਲਾਨ ਕਰ ਦੇਵਾਂਗੇ। ਡੇਟ ਆ ਜਿਹੜੀ ਲਗਭਗ ਜਿਹੜੀ ਤੁਹਾਡੇ ਤੱਕ ਜੋ ਪਹੁੰਚਦਾ ਹੋ ਜਾਊਗਾ ਡੇਟ, ਅਸੀਂ ਆਪਸ ਦੇ ਵਿੱਚ ਸਾਰੇ ਬਣਾ ਕੇ, ਸਾਰੀ ਗੱਲਬਾਤ ਕਰਕੇ, ਕਮੇਟੀ ਸਾਰੀ ਗੱਲਬਾਤ ਕਰਕੇ ਕਿ ਕਿਸ ਦਿਨ ਦਾ ਜਿਹੜਾ ਤੁਹਾਡਾ ਆਪਣਾ ਸਹੀ ਹੋਊਗਾ, ਉਹ ਪ੍ਰੋਟੈਸਟ ਆ ਜਿਹੜਾ ਉਹ ਉਲੀਕਣ ਲੱਗੇ ਆ। ਡਿਪਾਰਟਮੈਂਟ ਦੇ ਵਿੱਚ ਜਿਹੜਾ ਸੈਕਟਰੀ ਸਿੱਖਿਆ ਸਕੱਤਰ ਮੈਮ ਕੋਲ ਜਿਹੜੀ ਉਹਨਾਂ ਦੇ ਡਿਪਾਰਟਮੈਂਟ ਦੇ ਵਿੱਚ ਜਿਹੜੀ ਫਾਈਲ ਆ ਉਹ ਪਹੁੰਚ ਚੁੱਕੀ ਆ, ਪਰ ਉਹਨਾਂ ਦਾ ਜੇ ਇਹ ਕਹਿਣਾ ਕਿ ਅਸੀਂ ਉਹਦੇ ਤੇ ਜਿਹੜਾ ਮਤਲਬ ਆਪਦਾ ਸਾਰੀ ਜਿਹੜੀ ਕਾਰਵਾਈ ਐਨਾਲਾਈਜ਼ ਜਿਹੜਾ ਕਰ ਰਹੇ ਆ, ਅਸੀਂ ਉਹਨੂੰ ਪੜ੍ਹ ਰਹੇ ਆ ਤਰੀਕੇ ਦੇ ਨਾਲ, ਆਪਣੇ ਤਰੀਕੇ ਦੇ ਨਾਲ ਉਹਨੂੰ ਵਾਚ ਕਰ ਰਹੇ ਆ ਤੇ ਉਹਨੂੰ ਸਮਝਦੇ ਆ ਵੀ ਕਿੱਥੇ ਤੁਹਾਡੀ ਕੋਈ ਜਦੋਂ ਉੱਪਰ ਜਾਣੀ ਆ ਫਾਈਲ ਤੇ ਉਹਦੇ ਵਿੱਚ ਕੋਈ ਕਮੀ ਨਾ ਰਹਿ ਜਾਵੇ। ਤੇ ਇਸ ਕਰਕੇ ਜਿਹੜੀ ਫਾਈਲ ਆ ਜਿਹੜੀ ਅਜੇ ਤੱਕ ਆ ਜਿਹੜੀ ਸੈਕਟਰੀਏਟ ਜਿਹੜੀ ਮਾਨਯੋਗ ਸਿੱਖਿਆ ਸਕੱਤਰ ਮੈਮ ਦੇ ਉੱਥੇ ਦਫ਼ਤਰ ਦੇ ਵਿੱਚ ਉੱਥੇ ਜਿਹੜੀ ਅਜੇ ਰੁਕੀ ਹੋਈ ਆ। ਉਹਨਾਂ ਵੱਲੋਂ ਇਹ ਕਹਿਣਾ ਕਿ ਤੁਹਾਡੀ ਜਿਹੜੀ ਫਾਈਲ ਆ ਉਹਦੇ ਵਿੱਚ ਉਹਦੇ ਉੱਪਰ ਵਰਕ ਚੱਲ ਰਿਹਾ, ਪਰ ਪਲੀਜ਼ ਸਾਨੂੰ ਥੋੜ੍ਹਾ ਸਮਾਂ ਦੇਵੋ। ਤੇ ਸਮਾਂ ਸਾਥੀਓ, ਕਿਉਂਕਿ ਤੁਹਾਨੂੰ ਵੀ ਪਤਾ ਆਪਣੇ ਕੋਲ ਸਮਾਂ ਹੈ ਨਹੀਂਗਾ, ਪਰ ਫਿਰ ਵੀ ਚਲੋ ਆਪਾਂ ਇੱਕ ਤਰੀਕੇ ਨਾਲ ਜਿੰਨਾ ਕੁ ਹੈ ਉਹਦੀ ਵੇਟ ਕਰ ਲੈਂਦੇ ਆ। ਪਰ ਇਸ ਤੋਂ ਬਾਅਦ ਜਿਹੜੀ ਗੱਲ ਅਸੀਂ ਪਹਿਲਾਂ ਕਰਕੇ ਹਟੇ ਆ ਕਿ ਜਿਹੜਾ ਪ੍ਰੋਟੈਸਟ ਆ ਵਨ ਡੇ ਦਾ ਜਿਹੜਾ ਪ੍ਰੋਟੈਸਟ ਆਪਾਂ ਨੂੰ ਇੱਥੇ ਇੱਕ ਉਲੀਕਣਾ ਪੈਣਾ, ਉਹਦੇ ਵਿੱਚ ਜਿਸ ਤਰੀਕੇ ਦੀ ਵੀ ਰਣਨੀਤੀ ਹੋਊਗੀ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਤੋਂ ਜਲਦੀ ਜਿਹੜੀ ਤੁਹਾਡੇ ਤੱਕ ਸਾਂਝੀ ਕਰ ਦਿੱਤੀ ਜਾਊਗੀ। ਪਰ ਇਹਦੇ ਨਾਲ ਨਾਲ ਉਹਨਾਂ ਦਾ ਇਹ ਕਹਿਣਾ ਕਿ ਅਸੀਂ ਉਹਨੂੰ ਤਰੀਕੇ ਨਾਲ ਐਨਾਲਾਈਜ਼ ਕਰਕੇ, ਉਹਨੂੰ ਸਮਝ ਕੇ ਤੇ ਜੋ ਵੀ ਉਹਦੇ ਸੰਬੰਧਿਤ ਹੋਏ ਤਾਂ ਉਹਨਾਂ ਨੂੰ ਅਸੀਂ ਭੇਜਾਂਗੇ। ਸਾਨੂੰ ਇਹ ਲੱਗ ਰਿਹਾ ਕਿਤੇ ਨਾ ਕਿਤੇ ਕਿ ਜਿਹੜਾ ਡਿਪਾਰਟਮੈਂਟ ਆ ਹੋ ਸਕਦਾ ਜਿਹੜਾ ਆਨਾਕਾਨੀ ਕਰਨ ਤੇ ਉਤਰ ਰਿਹਾ, ਕਿਉਂਕਿ ਜਦੋਂ ਇੱਥੋਂ ਇਕੱਠ ਨਹੀਂ, ਵੱਡਾ ਇਕੱਠ ਦੇ ਰੂਪ ਦੇ ਵਿੱਚ ਆਪਾਂ ਪਹੁੰਚਦੇ ਹਾਂ ਤਾਂ ਕੋਈ ਤਿੱਖਾ ਐਕਸ਼ਨ ਕਰਦੇ ਹਾਂ, ਕਿਉਂਕਿ ਹਮੇਸ਼ਾ ਇਹ ਇਤਿਹਾਸ ਵੀ ਰਿਹਾ, ਹਮੇਸ਼ਾ ਇਹ ਗੱਲ ਕਰਦੇ ਹਾਂ ਅਸੀਂ ਵੀ ਜਦੋਂ ਵੀ ਕੋਈ ਗੱਲਬਾਤ ਉੱਚੀ ਆਵਾਜ਼ ਦੇ ਵਿੱਚ ਕੋਈ ਗੱਲਬਾਤ ਜਾਂਦੀ ਆ ਤਾਂ ਇੱਥੇ ਇਕੱਠ ਹੁੰਦਾ, ਤਾਂ ਇਹਨਾਂ ਦੀ ਜਿਹੜੀ ਹਲਚਲ ਆ ਹਰਕਤ ਦੇ ਵਿੱਚ ਡਿਪਾਰਟਮੈਂਟ ਭਾਵੇਂ ਪ੍ਰਸ਼ਾਸਨ ਭਾਵੇਂ ਸਰਕਾਰ ਆ ਜਲਦੀ ਆਉਂਦੀ। ਤਾਂ ਇਸ ਕਰਕੇ ਸਾਰੀ ਜਥੇਬੰਦੀ ਨੇ, ਸਾਰੀ ਸਟੇਟ ਕਮੇਟੀ ਨੇ ਇੱਕ ਨਿਰਣਾ ਲਿਆ, ਇੱਕ ਫੈਸਲਾ ਲਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਆਪਾਂ ਨੂੰ ਸਾਰੇ ਪੰਜਾਬ ਭਰ ਦੇ ਵਿੱਚੋਂ ਕਾਲ ਦੇ ਕੇ ਸਾਰੇ ਭਰਾਵਾਂ ਨੂੰ ਤੇ ਭੈਣਾਂ ਨੂੰ, ਸਾਰੇ ਜਿੰਨੇ ਬੇਰੁਜ਼ਗਾਰ ਸਾਥੀ ਨੇ 5994 ਪੋਸਟਾਂ ਦੇ ਨਾਲ ਸੰਬੰਧਿਤ, ਭਾਵੇਂ ਸਾਡੇ ਜਿੰਨੇ ਵੀ ਸਾਡੇ ਪਰਿਵਾਰ ਨੇ, ਮਾਂ-ਬਾਪ ਨੇ ਸਾਡੇ, ਤਾਂ ਭੈਣ ਭਰਾ ਨੇ ਜਿੰਨੇ ਵੀ, ਉਹਨਾਂ ਨੂੰ ਸੱਦਾ ਦਿੰਦੇ ਆ। ਪੰਜਾਬ ਭਰ ਦੇ ਵਿੱਚੋਂ ਇੱਕ ਡੇਟ ਫਿਕਸ ਕਰਕੇ ਅਸੀਂ ਤੁਹਾਡੇ ਨਾਲ ਐਲਾਨ ਕਰ ਦਾਂਗੇ। ਅੱਜ ਦਾ ਲਾਈਵ ਇਸ ਕਰਕੇ ਹੋਏ ਆ ਕਿ ਇੱਕ ਤਾਂ ਤੁਹਾਨੂੰ ਜਿਹੜੀ ਇੱਥੋਂ ਪ੍ਰੋਟੈਸਟ ਦੀ ਜਿਹੜੀ ਇੱਥੋਂ ਡੇਲੀ ਜਿਹੜਾ ਪੱਕਾ ਮੋਰਚਾ ਚੱਲ ਰਿਹਾ, ਆਪਾਂ ਪਹਿਲਾਂ ਵੀ ਲਾਈਵ ਹੁੰਨੇ ਆ, ਉਹਦੀ ਅਪਡੇਟ ਦਿੱਤੀ ਜਾਵੇ ਤੇ ਜੋ ਅੱਜ ਮੀਟਿੰਗ ਹੋਈ ਆ, ਮੀਟਿੰਗ ਬਾਰੇ ਵੀ ਤੁਹਾਨੂੰ ਅਸੀਂ ਗੱਲ ਦੱਸ ਦਿੱਤੀ ਆ ਕਿ ਉਹਨਾਂ ਦਾ ਇਹ ਕਹਿਣਾ ਕਿ ਜਿਹੜੀ ਫਾਈਲ ਆ ਉਹਦੇ ਤੇ ਅਸੀਂ ਵਰਕ ਕਰ ਰਹੇ ਹਾਂ, ਇੱਥੇ ਫਾਈਲ ਪਹੁੰਚੀ ਹੋਈ ਆ, ਪਰ ਸਾਨੂੰ ਪਲੀਜ਼ ਥੋੜ੍ਹਾ ਸਮਾਂ ਦਿਓ, ਕਿਉਂਕਿ 2 ਦਿਨ ਵਰਕਿੰਗ ਡੇ ਸੀ, ਤੁਸੀਂ ਸ਼ੁੱਕਰਵਾਰ ਨੂੰ ਮਿਲੇ ਹੋ, ਸ਼ਨੀਵਾਰ ਦੀ ਛੁੱਟੀ ਸੀ, ਐਤਵਾਰ ਦੀ ਛੁੱਟੀ ਸੀ ਤੇ ਸੋਮਵਾਰ ਦੀ ਛੁੱਟੀ ਸੀਗੀ ਤੇ ਮੰਗਲ ਬੁੱਧ ਤੇ 2 ਦਿਨ ਹੈਗੇ ਸੀਗੇ ਤੇ ਤੁਸੀਂ ਵੀਰਵਾਰ ਨੂੰ ਅੱਜ ਤੁਸੀਂ ਮਤਲਬ ਫੇਰ ਆਏ ਹੋ ਮਿਲਣ। ਤਾਂ ਇਸ ਕਰਕੇ ਇੱਥੇ ਪ੍ਰਸ਼ਾਸਨ ਤੇ ਇਹ ਪ੍ਰੈਸ਼ਰ ਸੀਗਾ ਤੇ ਪ੍ਰਸ਼ਾਸਨ ਆਪਾਂ ਨੂੰ ਮੀਟਿੰਗ ਕਰਨ ਲੈ ਕੇ ਗਿਆ ਸੈਕਟਰੀਏਟ, ਮਿਨੀ ਸੈਕਟਰੀਏਟ। ਤਾਂ ਇਸ ਕਰਕੇ ਉਹਨਾਂ ਨੇ ਸਮਾਂ ਮੰਗਿਆ ਵੀ ਅਸੀਂ ਇਹਨਾਂ ਨੂੰ ਅਸੀਂ ਆਪਸ ਦੇ ਵਿੱਚ ਸਾਰੀ ਗੱਲਬਾਤ ਕਰਕੇ ਇਹਨੂੰ ਵਾਚ ਕਰਕੇ ਤੇ ਸਮਝੀਏ ਤੇ ਕਿੱਥੇ ਕੀ ਦਿੱਕਤ ਆ ਸਕਦੀ ਆ ਕੱਲ੍ਹ ਨੂੰ। ਤਾਂ ਉਸ ਕਰਕੇ ਅਸੀਂ ਚਲੋ ਸਮਾਂ ਦੇਣ ਨੂੰ ਵੀ ਤਿਆਰ ਹਾਂ, ਪਰ ਇਹ ਆ ਵੀ ਸਾਨੂੰ ਇਸ ਤਰੀਕੇ ਨਾਲ ਨਾ ਸਮੇਂ ਤੇ ਸਮਾਂ, ਸਮੇਂ ਤੇ ਸਮਾਂ, ਜਿੱਦਾਂ ਕਹਿੰਦੇ ਆ ਤਰੀਕ ਪਰ ਤਰੀਕ, ਤਰੀਕ ਪਰ ਤਰੀਕ ਪਰ ਤਰੀਕ, ਉਹ ਤਰੀਕੇ ਦੇ ਨਾਲ ਸਾਨੂੰ ਸਾਡੇ ਨਾਲ ਟਾਲ ਮਟੋਲ ਨਾ ਕੀਤਾ ਜਾਵੇ। ਜੋ ਸਾਨੇ ਸਮੀਖਿਆ ਕੀਤੀ ਕਿ ਸਾਨੂੰ ਇਹ ਹੈ ਕਿ ਡਿਪਾਰਟਮੈਂਟ ਲਾ ਲਓ ਭਾਵੇਂ ਪ੍ਰਸ਼ਾਸਨ ਸਾਨੂੰ ਜਾਣਬੁੱਝ ਕੇ ਜਿਹੜਾ ਉਲਝਾਉਣਾ ਚਾਹੁੰਦਾ, ਪਰ ਉਹ ਅਸੀਂ ਇਸ ਉਲਝਣ ਤਾਣੀ ਦੇ ਵਿੱਚ ਉਲਝਣ ਵਾਲੇ ਨਹੀਂ ਹੈਗੇ। ਅਸੀਂ ਤਰੀਕੇ ਦੇ ਨਾਲ ਆਪਸ ਦੇ ਵਿੱਚ ਰਣਨੀਤੀ ਤਿਆਰ ਕਰਕੇ ਇੱਕ ਦਿਨ ਦਾ ਜਿਹੜਾ ਪ੍ਰੋਟੈਸਟ ਆ ਉਹ ਪੰਜਾਬ ਭਰ ਦੇ ਸਾਰੇ ਬੇਰੁਜ਼ਗਾਰ ਅਧਿਆਪਕਾਂ ਨੂੰ ਸੱਦਾ ਦੇ ਕੇ ਇੱਕ, ਕਿਉਂਕਿ ਸਾਥੀਓ ਤੁਹਾਨੂੰ ਇਸ ਕਰਕੇ ਅਪੀਲ ਕਰਦੇ ਹਾਂ ਕਿ ਕੰਮ ਆਪਣਾ ਚੱਲ ਪਿਆ, ਹੁਣ ਤਾਂ ਜਿਹੜੀ ਚਿੰਗਾਰੀ ਆ ਉਹ ਲੱਗ ਚੁੱਕੀ ਆ। ਇਸ ਕਰਕੇ ਚਿੰਗਾਰੀ ਨੂੰ ਹੋਰ ਅੱਗੇ ਵਧਾਉਣ ਦੇ ਲਈ ਸਾਨੂੰ ਤੁਹਾਡੇ ਸਾਥ ਦੀ ਲੋੜ ਆ। ਅਸੀਂ ਅੱਗੇ ਹੋ ਕੇ ਲੜਨ ਲਈ ਤਿਆਰ ਆ, ਸਾਨੂੰ ਤੁਹਾਡੇ ਸਾਥ ਦੀ ਲੋੜ ਆ। ਤੁਹਾਡਾ ਹੱਥ ਜਦੋਂ ਸਾਡੇ ਮੋਢੇ ਤੇ ਹੋਊਗਾ, ਅਸੀਂ ਡੋਲਣ ਵਾਲੇ ਨਹੀਂ ਹੈਗੇ। ਸਾਰੇ ਜਿੰਨੇ ਵੀ ਭੈਣ ਭਰਾ ਇਸ ਵਕਤ ਇੱਥੇ ਬੈਠੇ ਨੇ, ਬਹੁਤ ਸਾਰੇ ਸਾਥੀ ਨੇ ਵਾਪਸ ਘਰਾਂ ਤੋਂ ਦੁਬਾਰਾ ਫੇਰ ਇੱਥੇ ਆ ਗਏ ਆ। ਕਾਫੀ ਲੰਮੇ ਸਮਾਂ ਪਹਿਲਾਂ ਇੱਥੇ ਰੁਕ ਕੇ ਗਏ, 2-3 ਦਿਨ ਘਰੇ ਲਾਏ ਤੇ ਫੇਰ ਇੱਥੇ ਆ ਗਏ ਆ, ਤੇ ਕੁਝ ਸਾਥੀ ਹੁਣ ਘਰੇ ਗਏ ਆ। ਕਮੇਟੀ ਦੀ ਵੀ ਇਸ ਤਰੀਕੇ ਦੇ ਨਾਲ ਜਿਹੜੀ ਟਰਨ ਬਾਈ ਟਰਨ ਆ ਜਿਹੜੀ ਡਿਊਟੀ ਲੱਗੀ ਹੋਈ ਹੈ। ਤਾਂ ਇਸ ਕਰਕੇ ਸਾਰੇ ਸਾਥੀਆਂ ਨੂੰ ਹੱਥ ਬੰਨ੍ਹ ਕੇ ਅਪੀਲ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਅਸੀਂ ਤੁਹਾਨੂੰ ਕਾਲ ਦਿੰਦੇ ਹਾਂ, ਇੱਕ ਮੈਸੇਜ ਲਗਾਉਂਦੇ ਹਾਂ ਜਾਂ ਲਾਈਵ ਹੋ ਕੇ ਮੈਸੇਜ ਲਗਾਉਂਦੇ ਹਾਂ, ਤਾਂ ਤੁਸੀਂ ਸਾਰੇ ਪਲੀਜ਼ ਜ਼ਰੂਰ ਪਹੁੰਚਿਓ, ਕਿਉਂਕਿ ਅਸੀਂ ਤੁਹਾਡੇ ਤੋਂ ਇੱਕ ਦਿਨ ਦਾ ਸਮਾਂ ਮੰਗਦੇ ਹਾਂ। ਪੱਕੇ ਤੌਰ ਤੇ ਜਿਹੜਾ ਪੂਰਨ ਰੂਪ ਦੇ ਵਿੱਚ ਦਰਵਾਜ਼ਾ ਵੀ ਬੰਦ ਕੀਤਾ ਹੋਇਆ ਤੇ ਪੱਕਾ ਮੋਰਚਾ ਜਿਹੜਾ ਆਪਣਾ ਉਧਰ ਟੈਂਟ ਵੀ ਦੋ ਲੱਗੇ ਹੋਏ ਨੇ, ਉੱਥੇ ਭਰਾ ਜਿਹੜਾ ਰਾਤ ਨੂੰ ਉੱਥੇ ਹੀ ਰੁਕਦੇ। ਤਾਂ ਇਸ ਕਰਕੇ ਅਸੀਂ ਤੁਹਾਡੇ ਤੋਂ ਇੱਕ ਦਿਨ ਦਾ ਸਮਾਂ ਮੰਗਦੇ ਹਾਂ, ਤੁਸੀਂ ਉਸ ਦਿਨ ਦਾ ਜਿਹੜਾ ਸਮਾਂ ਸਾਨੂੰ ਜ਼ਰੂਰ ਦਿਓ। ਇਸ ਕਰਕੇ ਜਿਹੜਾ ਆਪਣਾ ਰੁਜ਼ਗਾਰ ਆ ਉਹਨੂੰ ਆਪਾਂ ਜਲਦੀ ਪ੍ਰਾਪਤ ਕਰ ਸਕੀਏ। ਸਾਥੀਓ, ਇੰਨੀਆਂ ਗੱਲਾਂ ਕਰਦੇ ਹੋਏ ਮੈਂ ਆਪਣੀ ਗੱਲ ਆ ਜਿਹੜੀ ਖਤਮ ਕਰਨ ਲੱਗਿਆ। ਇਸ ਤੋਂ ਬਾਅਦ ਸਾਥੀ, ਇਸ ਤੋਂ ਬਾਅਦ ਭੈਣ ਨੇ ਆਪਣਾ ਅਮਨ ਨੇ ਡਿਸਟ੍ਰਿਕਟ ਪਟਿਆਲਾ ਤੋਂ, ਇਹ ਤੁਹਾਡੇ ਨਾਲ ਜਿਹੜੀ ਆਪਣੀ ਗੱਲਬਾਤ ਆ ਉਹ ਸਾਂਝੀ ਕਰਨਗੇ। ਭੈਣਾਂ ਨੂੰ ਖਾਸ ਕਰਕੇ ਮੈਂ ਭੈਣ ਨੂੰ ਵੀ ਕਹੂੰਗਾ ਕਿ ਭੈਣਾਂ ਨੂੰ ਖਾਸ ਕਰਕੇ ਇਹ ਅਪੀਲ ਕਰਿਓ ਕਿ ਤੁਸੀਂ ਪਹੁੰਚਿਓ, ਕਿਉਂਕਿ ਜ਼ਿਆਦਾ ਗਿਣਤੀ ਜਿਹੜੀ ਅਸੀਂ ਵੈਸੇ ਉਸ ਤਰੀਕੇ ਨਾਲ ਗੱਲ ਨਹੀਂ ਕਰਦੇ, ਪਰ ਵੀ ਜ਼ਿਆਦਾ ਗਿਣਤੀ ਜਿਹੜੀ ਭੈਣਾਂ ਦੀ ਆ ਇਸ 994 ਦੇ ਵਿੱਚ ਜਿਹੜੀ ਭਰਤੀ ਦੇ ਵਿੱਚ ਜਿਹੜੇ ਭੈਣਾਂ ਲੱਗਣਗੀਆਂ। ਇਸ ਕਰਕੇ ਤੁਹਾਨੂੰ ਅਪੀਲ ਆ ਭੈਣ ਵੱਲੋਂ ਤੁਹਾਨੂੰ ਖਾਸ ਅਪੀਲ ਕੀਤੀ ਜਾਊਗੀ, ਤੁਸੀਂ ਧਰਨੇ ਤੇ ਪਹੁੰਚੋ, ਕਿਸੇ ਵੀ ਕਿਸਮ ਦੀ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ ਸਰ।
ਹਾਂਜੀ, ਪਹਿਲਾਂ ਤਾਂ ਘਰ ਬੈਠੇ ਸਾਰੇ ਸਾਥੀਆਂ ਨੂੰ, ਲਾਈਵ ਦੇਖ ਰਹੇ ਸਾਥੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਵੀਰ ਜੀ ਨੇ ਆਪਾਂ ਨੂੰ ਦੱਸ ਹੀ ਦਿੱਤਾ ਹੈ ਨਾ ਵੀ ਜਿਹੜਾ ਵੀ ਆਪਣਾ ਆਪਣਾ ਫਾਈਲ ਦਾ ਕੰਮ ਹੈ ਉਹ ਚੱਲ ਰਿਹਾ, ਪਰ ਉਹ ਫਾਈਲ ਦੀ ਆਊਟਪੁੱਟ ਆਪਾਂ ਨੂੰ ਕਿੰਨੀ ਜਲਦੀ ਚਾਹੀਦੀ ਹੈ ਉਹ ਆਪਣੇ ਇਕੱਠ 'ਤੇ ਨਿਰਭਰ ਕਰਦਾ। ਹੁਣ ਆਪਾਂ 3500 ਦੀ ਲਿਸਟ ਦੀ ਗੱਲ ਕਰਦੇ ਹਾਂ, ਪਰ ਇੱਥੇ ਆਪਾਂ ਇਕੱਠ ਹੈ ਨਾ ਦੇਖ ਹੀ ਸਕਦੇ ਹਾਂ। ਉਹ ਤੁਹਾਡੇ 'ਤੇ ਨਿਰਭਰ ਹੈ ਕਿ ਤੁਸੀਂ ਜਿੰਨਾ ਜ਼ਿਆਦਾ ਇਕੱਠ ਕਰੋਗੇ ਉਨਾ ਘੱਟ ਸਮਾਂ ਲੱਗੇਗਾ।
ਬਾਕੀ ਵੀਰ ਜੀ ਨੇ ਦੱਸ ਦਿੱਤਾ ਕਿ ਜਿਵੇਂ ਇੱਕ ਦਿਨ ਦੀ ਅਸੀਂ ਕੋਲ ਦੇਵਾਂਗੇ ਧਰਨੇ ਦੀ, ਤਾਂ ਮੇਰੀ ਸਾਰੇ ਪੰਜਾਬ ਦੇ 5994 ਕੇਡਰ ਨੂੰ ਅਪੀਲ ਹੈ, ਖਾਸ ਕਰਕੇ ਮੇਰੀਆਂ ਭੈਣਾਂ ਨੂੰ, ਕਿਉਂਕਿ ਆਪਾਂ ਨੂੰ ਵੀ ਪਤਾ ਕਿ ਜਿਹੜੀ ਆ ਭਰਤੀ ਹੈ ਇਹਦੇ ਵਿੱਚ 70 ਤੋਂ 75% ਕੁੜੀਆਂ ਨੇ। ਜਿਹੜੀ ਆਪਣੀ ਪਹਿਲੀ ਲਿਸਟ ਆਈ ਸੀ 2400 ਦੀ, ਉਹਦੇ ਵਿੱਚ 1700 ਤੋਂ 1800 ਕੁੜੀਆਂ ਲੱਗੀਆਂ ਨੇ। ਤਾਂ ਮੇਰੀ ਸਾਰੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਉਹ ਇੱਕ ਦਿਨ ਦਾ ਸਮਾਂ ਕੱਢ ਕੇ ਜ਼ਰੂਰ ਆਉਣ। ਧੰਨਵਾਦ ਸਰ।
ਸਰਬਜੀਤ ਜੀ।
ETT 5994, ਸਾਰੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਥੀਓ। ਸਾਥੀਓ, ਜਿੰਨੇ ਸਾਥੀ ਇਸ ਟਾਈਮ ਲਾਈਵ ਨੂੰ ਸੁਣ ਰਹੇ ਆ, ਮੈਂ ਉਹਨਾਂ ਸਾਰੇ ਸਾਥੀਆਂ ਨੂੰ ਇੱਕ ਬੇਨਤੀ ਕਰਦਾ। ਤੁਸੀਂ ਸਾਥੀਓ, ਕੱਲ ਐਗਜ਼ਾਮਪਲ ਦਿੰਦਾ ਮੈਂ ਕੱਲ ਦੀ ਵੀ ਇਕੱਠ ਮੈਟਰ ਕੀ ਕਰਦਾ ਹੈ। ਕੱਲ 3704 ਬੀਐਡ ਦਾ ਇੱਥੇ ਧਰਨਾ ਸੀਗਾ। ਸੋ ਉਹਨਾਂ ਦੀ ਕਾਫੀ ਵੱਡੀ ਸਟਰੈਂਥ, ਮਤਲਬ 1000 ਪਲੱਸ ਬੰਦਾ ਸੀ। ਉਹਨਾਂ ਦਾ ਇਹੀ ਸੀ ਵੀ ਅੱਜ ਅਸੀਂ ਕੰਮ ਕਰਾ ਕੇ ਹੀ ਘਰੇ ਪਰਤਣਾ ਹੈਗਾ। ਸੋ ਸਾਥੀਓ, ਉਹ ਹਾਲੇ ਤੱਕ ਉਹਨਾਂ ਦਾ ਸਿਰਫ ਦੂਜਾ ਸੀਗਾ ਧਰਨਾ, ਮਤਲਬ ਵੱਡੇ ਵੱਡੇ ਲੈਵਲ ਦਾ ਜੇ ਕਹਿ ਲਈਏ ਤਾਂ, ਜਿਵੇਂ ਯੂਨੀਅਨ ਵੱਲੋਂ ਕਾਲ ਦਿੱਤੀ ਗਈ ਸੀ। ਇੱਕ ਵਾਰੀ ਉਹ ਪਹਿਲਾਂ ਆਏ ਸੀ ਔਰ ਕੱਲ ਦੂਜੀ ਵਾਰੀ ਆਏ ਸੀ। ਔਰ ਕਿਤੇ ਨਾ ਕਿਤੇ ਜਾ ਕੇ ਸਰਕਾਰ ਨੂੰ ਔਰ ਡਿਪਾਰਟਮੈਂਟ, ਚਾਹੇ ਅਧਿਕਾਰੀ ਸਰਕਾਰੀ ਹੋਣ, ਸਾਰਿਆਂ ਨੂੰ ਇਕੱਠ ਅੱਗੇ ਝੁਕਣਾ ਹੀ ਪੈਂਦਾ ਹੈ। ਸੋ ਸਾਥੀਓ, ਚਲੋ ਤੁਸੀਂ ਘਰੇ ਸੀ ਔਰ ਅਸੀਂ ਇੱਥੇ ਸੀ, ਅਸੀਂ ਦੇਖ ਰਹੇ ਸੀ ਉਹਨਾਂ ਨੂੰ ਵੀ ਆਊਟਪੁੱਟ ਕੀ ਨਿਕਲ ਕੇ ਆਂਦੀ ਔਰ ਅਸੀਂ ਤੁਹਾਨੂੰ ਕੀ ਦੱਸੀਏ। ਸਾਥੀਓ, ਤਕਰੀਬਨ ਉਹਨਾਂ ਨੇ 12 ਵਜੇ ਗੇਟ ਬੰਦ ਕੀਤੇ। 12 ਤੋਂ 3 ਤੋਂ 4 ਵਜੇ ਤੱਕ ਉਹਨਾਂ ਨੂੰ ਕਹਿ ਰਹੇ ਸੀ ਕਿ ਅਸੀਂ ਤੁਹਾਡਾ ਕੰਮ ਅੱਗੇ ਕਰਾਂਗੇ, ਨੈਕਸਟ ਤੁਹਾਨੂੰ ਦਿਨ ਦਿੰਨੇ ਆ, ਇੱਦਾਂ ਕਰਕੇ ਬੋਲ ਰਹੇ ਸੀ। ਸੋ ਸਾਥੀਓ, ਉਹਨਾਂ ਨੇ ਦੂਸਰੇ ਗੇਟ ਵੀ ਨਾਲ ਦੇ ਬੰਦ ਕਰਤੇ, ਸਾਰੇ ਅਧਿਕਾਰੀਆਂ ਨੂੰ ਉਹਨਾਂ ਅੰਦਰ ਬਲੌਕ ਕਰ ਦਿੱਤਾ ਸੀਗਾ। ਔਰ ਉਹਨਾਂ ਦਾ ਇਹੀ ਕਹਿਣਾ ਸੀ, ਜੇ ਸਾਡਾ ਵਰਕ ਕੰਮ ਹੋਊਗਾ ਤਾਂ ਅਸੀਂ ਇੱਥੋਂ ਉੱਠਾਂਗੇ, ਅਦਰਵਾਈਜ਼ ਅਸੀਂ ਵੀ ਘਰਾਂ ਤੋਂ ਵਿਹਲੇ ਨਹੀਂ ਹੈਗੇ ਵੀ ਅਸੀਂ ਨਿੱਤ ਨਿੱਤ ਇੱਥੇ ਆਈਏ, ਹਨਾ। ਸੋ ਸਾਥੀਓ, ਗਿਣਤੀ ਦੀ ਗੱਲ ਹੈ ਕਿ 5 ਵਜੇ ਉਹਨਾਂ ਨੂੰ ਛੁੱਟੀ ਹੋਈ ਹੈ ਔਰ ਪੂਰੇ 5:15 ਵਜੇ ਉਹਨਾਂ ਦਾ ਕੰਮ ਕਰਕੇ, ਉਹਨਾਂ ਦੀ ਲੈਟਰ ਜਾਰੀ ਕਰਕੇ ਉਹਨਾਂ ਨੇ ਇੱਥੋਂ ਆਪਣੇ ਗੇਟ ਓਪਨ ਕਰਵਾਏ। ਸੋ ਸਾਥੀਓ, ਬੜੀ ਵੱਡੀ
ਵੀਰੇ, ਲਾਈਵ ਚੱਲ ਰਿਹਾ ਹੈ।
ਸੋ ਸਾਥੀਓ, ਇਹ ਇੱਕ ਬੜੀ ਵੱਡੀ ਹੁੰਦੀ ਹੈ ਪਾਵਰ ਜਦੋਂ ਵੀ ਇਕੱਠ ਵਿੱਚ। ਉੱਦਾਂ ਤਾਂ ਆਪਾਂ ਕਹਿੰਦੇ ਆ ਏਕਤਾ ਵਿੱਚ ਬਲ ਹੈ। ਸੋ ਸਾਥੀਓ, ਅਸੀਂ ਤਾਂ ਕੱਲ ਵੀ ਇੱਥੇ ਆਦੇ ਅੱਖਾਂ ਨਾਲ ਵੇਖਿਆ ਕਿ ਏਕਤਾ ਵਿੱਚ ਕਿੰਨਾ ਕੁ ਬਲ ਹੁੰਦਾ ਹੈ। ਸੋ ਸਾਰੇ ਸਾਥੀਆਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਆਪਣੇ ਕੀਮਤੀ ਕੰਮਾਂ ਕਾਰਾਂ ਨੂੰ ਤੁਸੀਂ ਛੱਡੋ ਔਰ ਆਪਣੇ ਜੇ ਤੁਸੀਂ ਰੁਜ਼ਗਾਰ ਲੈਣਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਅਸੀਂ ਸਕੂਲਾਂ ਵਿੱਚ ਆਪਾਂ ਸਾਰੇ ਭੈਣ ਭਾਈ ਹੋਈਏ, ਆਪਾਂ ਜਲਦ ਤੋਂ ਜਲਦ ਆਪਾਂ ਜੁਆਇਨ ਕਰੀਏ, ਤਾਂ ਸਾਨੂੰ ਆਪਣੇ ਇੱਕ ਦੋ ਦਿਨ ਗਿਣਤੀ ਦੇ ਸਾਨੂੰ ਜ਼ਰੂਰ ਦਿਓ। ਔਰ ਇੱਕ ਸਾਥੀ ਦਾ ਕਮੈਂਟ ਆਇਆ ਸੀ ਕਿ ਸਿਲੈਕਸ਼ਨ ਲਿਸਟ ਵਾਲੇ ਜਾਂ ਸਕਰੂਟਨੀ ਵਾਲੇ। ਸੋ ਸਾਥੀਓ, ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਉਹ ਸਾਥੀ ਨੂੰ ਕਿ ਇਹ ਵੰਡੀਆਂ ਨਾ ਪਾਓ। ਹਾਲੇ ਆਪਾਂ ਨੇ ਪੋਸਟਾਂ ਲੈਣੀਆਂ ਹੈਗੀਆਂ ਨੇ, ਆਪਣੀਆਂ ਪੋਸਟਾਂ ਡੀ ਰਿਜ਼ਰਵ ਦਾ ਪ੍ਰੋਸੈਸ ਚੱਲ ਰਿਹਾ ਹੈ। ਸੋ ਆਪਣੀ ਫਾਈਲ ਤੁਰ ਚੁੱਕੀ ਹੈ। ਵੀਰ ਬਲਵਿੰਦਰ ਸਰ ਨੇ ਤੁਹਾਨੂੰ ਦੱਸ ਦਿੱਤਾ ਹੈਗਾ ਕਿ ਆਪਣੀ ਸੈਕਟਰੀ ਮੈਡਮ ਕੋਲ ਫਾਈਲ ਹੈ ਕਿ ਉਹ ਟਾਲ ਮਟੋਲ, ਚਲੋ ਹੋ ਸਕਦਾ ਚਲੋ ਉਹਨਾਂ ਦੇ ਵਰਕ ਤੇ ਕਿਤੇ ਨਾ ਕਿਤੇ ਆਪਾਂ ਜਿੱਦਾਂ ਉਹ ਕਹਿੰਦੇ ਸਾਨੂੰ ਸਮਾਂ ਦਿਓ, ਪਰ ਸਾਥੀਓ ਉਹ ਇਹ ਚੀਜ਼ ਭੁੱਲ ਚੁੱਕੇ ਆ ਕਿ ਆਪਾਂ ਨੂੰ ਅੱਜ 32 ਦਿਨ ਹੋ ਗਏ ਆ, 32ਵਾਂ ਦਿਨ ਪੂਰਾ ਹੋ ਗਿਆ। ਉਹਨਾਂ ਨੂੰ ਆਪਦੇ ਦਿਨ ਪਤਾ ਲੱਗਦਾ ਕਿ ਸਾਡੇ ਵਰਕਿੰਗ ਡੇ ਨੇ, ਉਹਨਾਂ ਨੂੰ ਇਦਾਂ ਲੱਗਦਾ ਕਿ ਅਸੀਂ ਘਰਾਂ ਤੋਂ ਵਿਹਲੇ ਆ। ਅਸੀਂ ਤੁਹਾਨੂੰ ਬਹੁਤ 2-3 ਸਾਲ ਹੀ ਹੋ ਗਏ ਨੇ ਵੈਸੇ ਤਾਂ ਹੁੰਗਾਰੇ ਮਾਰਦੇ ਨੂੰ ਕਿ ਤੁਸੀਂ ਸਾਡਾ ਸਾਥ ਦਿਓ, ਆਪਾਂ ਕੰਮ ਕਰਾਈਏ। ਸੋ ਸਾਥੀਓ, ਹੁਣ ਤੁਹਾਡਾ ਸਾਡੀ ਬੇਨਤੀ ਹੈ ਕਿ ਤੁਸੀਂ ਜ਼ਰੂਰ ਪਹੁੰਚੋ, ਉਸ ਨੂੰ ਅਮਲੀ ਜਾਮਾ ਅਪਣਾਓ ਇੱਥੇ ਪਹੁੰਚ ਕੇ, ਤੇ ਆਪਾਂ ਆਪਣਾ ਕੰਮ ਫਤਿਹ ਕਰਾ ਕੇ ਜਲਦ ਤੋਂ ਪਹਿਲਾਂ ਆਪਾਂ ਸਕੂਲਾਂ ਵਿੱਚ ਜੁਆਇਨ ਕਰੀਏ। ਔਰ ਜਿਸ ਸਾਥੀ ਨੇ ਕੀਤਾ ਸੀ, ਖਾਸ ਕਰਕੇ ਉਹ ਸਾਥੀ ਨੂੰ ਵੀ ਬੇਨਤੀ ਹੈ ਕਿ ਆਪਣੇ ਨਾਲ ਵੱਧ ਤੋਂ ਵੱਧ ਸਾਥੀ ਲੈ ਕੇ ਆਉਣ, ਔਰ ਜਿਨ੍ਹਾਂ ਨੇ ਹੋਰ ਕਿਸੇ ਦਾ ਜੇ ਕੁਐਸਚਨ ਹੈ ਤੇ ਉਹ ਪੁੱਛ ਸਕਦੇ ਹੋ। ਜਲਦੀ ਯੂਨੀਅਨ ਵੱਲੋਂ ਕਾਲ ਦਿੱਤੀ ਜਾਵੇਗੀ ਪ੍ਰੋਟੈਸਟ ਦੀ, ਵਨ ਡੇ ਦੀ, ਔਰ ਆਸ ਕਰਦੇ ਹਾਂ ਕਿ ਸਾਨੂੰ ਉਸੇ ਤਰੀਕੇ ਦੀ ਗਿਣਤੀ ਇੱਥੇ ਮੇਨਟੇਨ ਮਿਲੇਗੀ, 1000 ਤੋਂ 2000 ਦੇ ਨੀਅਰ ਅਬਾਊਟ, ਜਿਵੇਂ ਅਸੀਂ ਕੱਲ੍ਹ ਦੇਖਿਆ। ਔਰ ਤੁਹਾਨੂੰ ਇਸ ਚੀਜ਼ ਦਾ ਵਾਅਦਾ ਕਰਦੇ ਹਾਂ ਕਿ ਤੁਹਾਨੂੰ ਉਸੇ ਦਿਨ ਵਿੱਚ ਕੰਮ ਕਰਾ ਕੇ ਵਿਖਾਵਾਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਔਰ ਬਸ ਧੰਨਵਾਦ ਸਾਥੀਓ।